ਜਿੱਤੇ ਸਰਕਾਰ ਸਮੇਂ-ਸਮੇਂ ਤੇ ਕਿਸਾਨਾਂ ਨੂੰ ਫਸਲੀ ਚੱਕਰਾਂ ਵਿੱਚੋਂ ਨਿਕਲਣ ਲਈ ਜਾਗਰੂਕ ਕਰਦੀ ਹੈ ਉੱਥੇ ਹੀ ਬਟਾਲਾ ਦੇ ਇੱਕ ਕਿਸਾਨ ਛੇਰੇ ਪੰਜਾਬ ਸਿੰਘ ਸਟਰਾਬਰੀ ਦੀ ਖੇਤੀ ਕਰਕੇ ਲੱਖਾਂ ਕਮਾ ਰਿਹਾ ਹੈ ਕਿਸਾਨ ਮੁਤਾਬਕ ਉਸਨੇ ਵੀ ਸੋਚਿਆ ਸੀ ਕਿ ਕਿਸਤੀ ਖੇਤੀ ਕਰੇ ਤੇ ਉਸਨੇ ਵਾਫਕ ठाਵ ਤੇ ਜਾਨਕਾਰੀ ਕਰਤੀ ਕੀਤੀ ਉਸ ਤੋਂ ਬਾਅਦ ਇਸੇ ਕੰਮ ਸ਼ੁਰੂ ਕੀਤਾ ਤੇ ਹੁਣ ਉਹ ਲੱਖਾਂ ਪੈ ਇਸਤੇ ਕਮਾ ਰਿਹਾ ਹੈ ਕਿਸਾਨ ਸ਼ੇਰ ਸਿੰਘ ਦਾ ਕਹਿਣਾ ਹੈ ਕਿ ਉਹ ਕੋਦੀ ਮਾਰਕੀਟਿੰਗ ਕਰਦੇ ਨੇ ਤੇ ਕੋਦੇ ਹੀ ਪੈਕਿੰਗ ਕਰਦੇ ਨੇ ਹਰ ਕੰਮ ਆਪਣੇ ਹੱਥਾਂ ਨਾਲ ਕਰਦੇ ਨੇ ਸੁਪਰਾਈ ਕੀਤਾ ਕਿ ਉਹ ਕੰਮ ਇਹ 2014 ਸ਼ੁਰੂ ਕਰ ਲਿਆ ਉਸ ਤੋਂ ਬਾਅਦ ਫਿਰ ਇਹਨੂੰ ਸਿੱਖਿਆ ਕੰਮ ਪਹਿਲੇ 6 ਸਾਲ ਕੱਟਾ ਖਾਧਾ ਨੇ ਉਸ ਤੋਂ ਬਾਅਦ ਫਿਰ ਰੈਗੂਲਰ ਕੰਕਲੋਣੀ ਸ਼ਰੀਪ ਇਹ ਤਾਂ ਸੀ ਲੋਕ ਇਹਨੂੰ ਲੀਚੀਆਂ ਕਹਿੰਦੇ ਸੀ ਲੋਕਾਂ ਨੂੰ ਇਹਦੇ ਪਤਾ ਹੀ ਨਹੀਂ ਸੀ 2014 ਜਿੱਤੇ ਸਟ੍ਰਾਬਰੀ ਨਾਲ ਦੀ ਕੰਪਨੀ ਕੋਈ ਚੀਜ਼ਾਂ ਗਏ ਉਹ ਤੇ ਲੋਕਾਂ ਨੂੰ ਨਹੀਂ ਸੀ ਇਹਦੇ ਬਾਰੇ ਪਤਾ ਲੋਕਡਾਊਨ ਆਇਆ ਲੋਕਡਾਊਨ ਦੇ ਵਿੱਚ ਮੇਰਾ ਬਹੁਤ ਨੁਕਸਾਨ ਹੋਇਆ ਫਰੂਟ ਤੋੜ-ਤੋੜ ਕੇ ਛੁਟਣਾ ਪੈਂਦਾ ਸੀ ਕੁਝ ਘਰ ਲੈ ਜਿੰਦਾ ਸੀ ਕਿਉਂਕਿ ਇੰਨੇ ਵੱਡੀ ਗੁੰਤੀ ਜੱਫੇ ਨੂੰ ਤੁਸੀਂ ਰੋਜ਼ ਖਾ ਨਹੀਂ ਸਕਦੇ ਤੇ ਜਿਹੜਾ ਇਹਦਾ ਸਮਾਂ ਹੁੰਦਾ ਫਰੂਟ ਦਾ ਇਹ 4 ਤੋਂ 5 ਦਿਨ ਤੱਕ ਹੀ ਇਹਨੂੰ ਰੱਖ ਸਕਦੇ ਆ ਪਰ ਉਸ ਤੋਂ ਬਾਅਦ ਇਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਮੈਂ ਕਾਫੀ ਟੈਨਸ਼ਨ 'ਚ ਸੀ ਉਸ ਵਕਤ ਕਿ ਮੇਰਾ ਫਰੂਟ ਦਾ ਮੈਂ ਕਿੱਦਾਂ ਇਹਨੂੰ ਵ ਕਸਤੂਆ ਫਿਰ ਮੇਰੇ ਇੱਕ ਮਿੱਤਰ ਸੀ ਉਪਦੇਸ਼ ਕੁਮਾਰ ਅਫੂ ਜੋ ਜਿਹੜੇ ਹੁਣ ਇਸ ਦੁਨੀਆ 'ਚ ਨਹੀਂ ਹੈਗੇ ਆ ਆਪਾਂ ਇਕੱਠੇ ਬੈਠੇ ਸੀ ਮੇਰੇ ਮਿੱਤਰ ਸੀ ਪੁਰਾਣੇ ਹੋਰ ਸ਼ਰੀਕਲ ਸੀ ਹੁਣ ਇਹ ਵੀ ਮੇਰੇ ਪੁਰਾਣੇ ਮਿੱਤਰ ਨੇ ਤੇ ਆਪਾਂ ਘਰਾਂ ਘਰ ਦੇ ਵਿੱਚ ਜਿੱਦੇ ਇਕੱਠੇ ਬੈਠੇ ਸੀ ਤੇ ਸ਼ਰੀ ਮੈਨੂੰ ਕਹਿੰਦਾ ਕਿ ਸੇਰੇ ਯਾਰ ਬੜਾ ਮੁਰਝਾ ਹੋਇਆ ਪਿਆ ਤੂੰ ਕਾਫੀ ਦਿਨਾਂ ਤੋਂ ਕੀ ਚੱਕਰ ਹੈ ਮੈਂ ਮੁਰਝਾ ਹੋਣ ਦਾ ਕਾਰਨ ਇਹ ਕਿ ਇਹੀ ਵੱਡੀ ਇਨਵੈਸਟਮੈਂਟ ਮੈਂ ਕਰ ਤੇ ਬੈਠਾ ਹਾਂ ਤੇ ਮੈਂ ਮਾਰਕਿੰਗ ਵੀ ਨਹੀਂ ਹੈਗੀ ਤੇ ਬਹੁਤ ਨੁਕਸਾਨ ਚਲਣਾ ਪੈ ਰਿਹਾ ਲੱਗੇ ਉਪਦੇਸ਼ ਬੈਠਾ ਸੀ ਉਪਦੇਸ਼ਾ ਸੰਡਿਆ ਪੈ ਕਿ ਭਾਜੀ ਤੁਸੀਂ ਐਵੇਂ ਨਾ ਕਿ ਮੈਂ ਕਿ ਮਜ਼ਾਕ ਨਾ ਕਰੋ ਯਾਰ ਫਰੂਟ ਇਦਾਂ ਵੇਚਣਾ ਸੌਖਾ ਨਹੀਂ ਹੈਗਾ ਇਹ ਤੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਚੀਜ਼ ਕੀ ਹੈ। ਉਹਦੇ ਪਾਜੀ ਇੱਕ ਵਾਰੀ ਪਿੰਡ ਲੈ ਜਾਓ ਸਾਨੂੰ ਫਿਰ ਅਸੀਂ ਜਾਣਾਂਗੇ ਸਾਡਾ ਕੰਮ ਲੱਵੇ। ਚਲੋ ਮੈਂ ਉਹਨਾਂ ਨੂੰ ਪਿੰਡ ਲੈ ਕੇ ਆਇਆ ਹੁਦ ਦੇਸ਼ ਨੂੰ ਉਹਨਾਂ ਨੂੰ ਪਿੰਡ ਆਏ ਇਥੇ। ਤੇ ਮੈਂ ਕਦੀ ਪਹਿਲਾਂ ਸੋਸ਼ਲ ਮੀਡੀਆ ਤੇ ਕਦੀ ਫੇਸਬੁਕ ਤੇ ਇਦਾਂ ਬੋਲਿਆ ਨਹੀਂ ਸੀ ਤੇ ਮੈਨੂੰ ਪਤਾ ਵੀ ਨਹੀਂ ਸੀ। ਉਹ ਕਹਿੰਦੇ ਪਾਜੀ ਤੁਸੀਂ ਜ਼ਿਆਦਾ ਨਹੀਂ ਗੱਲ ਕਰਨੀ ਦੋ ਚਾਰ ਗੱਲਾਂ ਕਰਨੀਆਂ ਫਰੂਟ ਬਾਰੇ। ਅਸੀਂ ਤੁਹਾਨੂੰ ਦੱਸ ਦਾਂਗੇ ਜਿੱਦਾਂ ਉਹਨਾਂ ਨੂੰ ਮੈਂ ਸਮਝਾਇਆ ਉਸੇ ਤਰੀਕੇ ਨਾਲ ਮੈਂ ਗੱਲ ਕੀਤੀ ਹੈ। ਫਿਰ ਉਹਨਾਂ ਨੇ ਉਹ ਵੀਡੀਓ ਮੇਰੀ ਚੁੱਕ ਕੇ ਆਪਣੀ ਆ ਜੋ ਆਈਡੀ ਤੇ ਪਾਈ ਆ ਵੀਡੀਓ ਤੋਂ ਮਾਰਨਿੰਗ ਤੋਂ ਹੀ ਫੋਨ ਆਉਣੇ ਸ਼ੁਰੂ ਹੋ ਗਏ ਬਟਾਲੇ ਸ਼ਹਿਰ ਤੋਂ ਬਾਕੀ ਹਰ ਥਾਵਾਂ ਤੋਂ ਵਰਲਡ ਦੇ ਪੂਰੇ ਵਰਲਡ ਜੀ ਫੋਨ ਆਏ ਮੈਨੂੰ ਕਿ ਭਾਜੀ ਵਧੀਆ ਕਰ ਰਹੇ ਤੁਸੀਂ ਕਰ ਰਹੇ ਦੱਸੋ ਸਾਡੇ ਲਈ ਕੀ ਸੇਵਾ ਹੈ ਕਿਦਾਂ ਤੁਹਾਡੀ ਸਪੋਰਟ ਕਰ ਸਕਦੇ ਆ ਕਿਦਾਂ ਤੁਹਾਡਾ ਫੂਡ ਵੇਚ ਸਕਦਾ ਸੋ ਇੰਨੀ ਕਿ ਜ਼ਿਆਦਾ ਸਪੋਰਟ ਆਈ ਕਿ ਜਦੋਂ ਮੈਂ ਤੋੜ ਕੇ ਲਿਉਣਾ ਸੀ ਸਟ੍ਰਾਬਰੀ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਹੁਣ ਕਿਨੂੰ ਦਈਏ ਤੇ ਕਿਨੂੰ ਨਾ ਦਈਏ ਮਤਲਬ ਸਟ੍ਰਾਬਰੀ ਪਿੱਛੇ ਵੀ ਲੜਾਈ ਹੋਣੀ ਸ਼ੁਰੂ ਹੋ ਗਈ ਸੀ ਮਤਲਬ ਇਦਾਂ ਦਾ ਕਸਟਮਰ ਬਲਕ ਦੇ ਕਸਟਮਰ ਆਇਆ ਔਰ ਫਿਰ ਉਹੀ ਕਸਟਮਰ ਜਿਹੜਾ ਉਹੀ ਜਿਹੜਾ ਸੋਸ਼ਲ ਮੀਡੀਆ ਤੇ ਕੰਮ ਕੀਤਾ ਅੱਜ ਉਹਦੇ ਬਦੌਲਤ ਹੀ ਅੱਜ ਇਹ ਕੰਮ ਜਿਹੜਾ ਸਕਸੈਸਫੁਲ ਹੋਇਆ। ਵਕਤ ਉਹ ਸ਼ਾਇਦ ਉਸ ਸੈਮੀਨਾਰ ਦੇ ਵਿੱਚ ਗਏ ਸੀ ਉਹਨਾਂ ਨਾਲ ਆਣ ਕੇ ਮੇਰੇ ਨਾਲ ਗੱਲ ਕੀਤੀ। ਉਹਨਾਂ ਨੇ ਉਦੋਂ ਉਹ ਪਲਾਨ ਕੈਨਸਲ ਕਰ ਦਿੱਤਾ ਕਿਉਂਕਿ ਮਾਰਕੀਟਿੰਗ ਹੀ ਸੀ ਹੈਗੀ ਪਤਾ ਨਹੀਂ ਸੀ ਲੋਕਾਂ ਨੂੰ। ਪਰ ਮੇਰੇ ਦਿਮਾਗ 'ਚ ਗੱਲ ਬੈ ਗਈ ਸੀ ਕਿ ਇੱਕ ਦਿਨ ਇਸ ਚੀਜ਼ ਨੂੰ ਟਰਾਈ ਕਰਨਾ ਔਰ ਵੈਸੇ ਵੀ ਡਾਈਵਰਸੀਫਿਕੇਸ਼ਨ ਆਫ ਕ੍ਰੌਪਸ ਕ੍ਰੌਪਸ ਦੇ ਹੱਕ ਵਿੱਚ ਐ ਮਤਲਬ ਕਿ ਫਸਲੀ ਜਿਹੜਾ ਜਿਹੜੇ ਪਹੁੰਚਦਾ ਉਹਦੇ ਵਿੱਚ ਹੋਣਾ ਚਾਹੀਦਾ ਹੈ। ਔਰ ਕਣਕ ਝੋਨੇ 'ਚ ਬਾਹਰ ਨਿਕਲਣਾ ਚਾਹੁੰਦਾ ਸੀ ਕੋਈ ਡ ਇਹਨੂੰ ਡਿਵਾਈਡ ਕਰੀਏ ਸੋ ਦਿਮਾਗ ਚ ਗੱਲ ਬੈਣ ਕਰਕੇ ਫਿਰ ਮੈਂ ਸ਼ੁਰੂ ਕਰਦਾ ਕਿ ਕਿੰਨੀ ਕਿੰਨ ਲਾਜ਼ਾ ਜਿਹੜਾ ਲੀਡ ਵੀ ਜਿੱਤਾ ਵੀ ਕੋਈ ਚੱਕਰ ਨਹੀਂ ਔਰ ਜਿਹੜਾ ਦਾ ਪਰਵੀਨਟ ਚ ਸ਼ੁਰੂ ਹੋਏਗਾ ਰੂਪ ਚ ਬਾਅਦ ਫਿਰ 15 ਮਈ ਤੱਕ ਦਾ ਫੂਲ ਚੱਲਦਾ ਪਾਣੀ ਦੀ ਗੱਲ ਕਰੀਏ ਤੇ ਪਾਣੀ ਇਹਦਾ ਹਫਤੇ ਬਾਅਦ ਹੀ ਪਾਣੀ ਤੁਸੀਂ ਲਾਉਣਾ ਹੁੰਦਾ ਥੋੜਾ ਥੋੜਾ ਪਾਣੀ ਨੂੰ ਸਲਾਬ ਦੇਣਾ ਹੁੰਦਾ ਪਾਣੀ ਖਲਾਉਣ ਦੀ ਲੋੜ ਨਹੀਂ ਸੋ ਬਾਕੀ ਦੇ ਮੁਕਾਬਲੇ ਤਾਂ ਬਹੁਤ ਘੱਟ ਪਾਣੀ ਲੱਗਦਾ ਜਿੱਦਾਂ ਜਿਹੜਾ ਇਹਦਾ ਪਲਾਂਟ ਦੀ ਜਿਹੜੀ ਪਨੀਰੀ ਆਉਂਦੀ ਹੈ ਉਹ ਹਿਮਾਚਲ ਤੋਂ ਆਉਂਦੀ ਹੈ ਔਰ ਸੋਲਨ ਤੋਂ ਮਿਲਦੀ ਪਨੀਰੀ ਔਰ ਪੋਂਟ ਕਲਪੁਰਤ ਵੀ ਮਿਲਦੀ ਆ ਜੇ ਤੁਸੀਂ ਇੰਡੀਆ ਦੀ ਗੱਲ ਕਰੋ ਤੇ ਮਹਾਵਿਸ਼ੇਸ਼ਰ ਤੂਨੇ ਉੱਥੋਂ ਵੀ ਪਨੀਰੀ ਮਿਲਦੀ ਪਰ ਸਾਨੂੰ ਜਿਹੜੀ ਸਸਤੀ ਪਨੀਰੀ ਮਿਲਦੀ ਉਹ ਹਿਮਾਚਲ ਤੋਂ ਮਿਲਦੀ ਹੈ ਸੋ ਆਪਾਂ ਹਿਮਾਚਲ ਦਿੱਤੇ ਮੈਂ ਮੰਡੀ ਵੱਲ ਮੂੰਹ ਨਹੀਂ ਕੀਤਾ ਮੋਬਿਲ ਤੋਂ ਬਾਅਦ ਤੇ ਫਿਰ ਜਿਹੜੇ ਆਪਣੇ ਆਨਲਾਈਨ ਕਸਟਮਰ ਬਣੇ ਨੇ ਮੇਰੇ ਉਹਨਾਂ ਨੂੰ ਆਨਲਾਈਨ ਕਸਟਮਰ ਨੂੰ ਵੀ ਸਰਪਲਾਈ ਕਰਦਾ ਔਰ ਜਿਹੜੇ ਹੋਰ ਕੁਝ ਦੁਕਾਨਦਾਰ ਨੇ ਲਿਮਟਿਡ ਜੀ ਦੁਕਾਨਦਾਰ ਵੀ ਜੋ ਮੇਰੇ ਨਾਲ 10 ਸਾਲ ਤੋਂ ਜੁੜੇ ਆ ਉਹ ਦੁਕਾਨਾਂ 'ਚ ਜਿੰਨਾ ਆਦਰਵਾਈਜ਼ ਮੈਂ ਬਾਹਰ ਨਹੀਂ ਦਿੰਦਾ